ਲਓ ਵੀਰ ਜੀ, ਕਣਕ ਨੂੰ ਪਾਣੀ ਲਾਇਆ, ਵੇਖਣ ਚੱਲੇ ਆਂ। ਆਹ ਉਰਲਾ ਆਪਣਾ ਘਰ ਆ ਜਿਹੜਾ ਪਲਸਤਰ ਹੋਇਆ ਘਰ ਆ। ਤੇ ਕਣਕਾਂ ਨਿੱਸਰ ਪਈਆਂ ਨੇ, ਸਿੱਟੇ ਵਾਹਵਾ ਨਿਕਲ ਆਏ ਆ। ਹੁਣ ਜਾਣ ਡਏ ਆ ਮੋਟਰ ਤੇ। ਹਰਮਨ ਪਹਿਲੋਂ ਚਲੇ ਗਿਆ, ਉਹ ਜਾਣ ਡਿਆ ਵਾ, ਇਹਦੇ ਪਿੱਛੇ ਪਿੱਛੇ ਮੈਂ ਆ। ਆਹ ਅੰਬ ਆ ਜੀ, ਚਾਰੀ ਵਾਧੂ ਲੈਂਦੇ, ਨਾਲੇ ਚੂਪਣ ਵਾਲੇ ਵੀ ਬਣ ਜਾਂਦੇ ਆ, ਪੱਕ ਜਾਂਦੇ ਆ। ਹੋਰ ਤੁਹਾਨੂੰ ਵਿਖਾਉਣੇ ਆ ਹੁਣ ਕਣਕ ਦਾ ਪਾਣੀ ਧਾਣੀ। ਇੱਧਰ ਆ ਵੀ ਆਪਣੀ ਜੇ, ਆ ਖੰਭੇ ਥਾਣੀ ਨਿਕਲ ਆਈਦਾ। ਆ ਮੋਟਰ ਆ ਜੰਮੂ, ਤੇ ਜੰਮੂ ਇੱਕੋ ਹੀ ਆ ਮੋਟਰ ਤੇ ਜੀ, ਜ਼ਿਆਦੇ ਜੰਮੂ ਨਹੀਂ ਲਾਏ। ਤੇ ਹੁਣ ਹਾਂ ਦੀ ਚੱਲ ਗਿਆ, ਹੋ ਦੀ ਚੱਲ ਜਾਂਦੇ ਉੱਤੋਂ ਦੀ। ਅਗਲੇ ਬੰਨਿਓ ਕਹੀ ਲੈ ਜਾਣੀ ਸੀ ਨਾਲ, ਅੱਗੋਂ ਭਲਾ ਮੂੰਹਾਂ ਮਾਂਹ ਨਾ ਰੁੜਿਆ ਹੋਵੇ। ਫੇਰ ਆਵਾਂਗੇ ਲੈਣ। ਨਾਲ ਲਿਆਵਾਂ? ਚੱਲ ਇਸ ਤਰ੍ਹਾਂ ਕਰ ਲਾ, ਮੈਂ ਕਹੀ ਲੈ ਆਉਣਾ ਨਾਲ। ਆਉਂਦੀ ਲੰਘ ਜਾਨਾ। ਭਰ ਜਾਣੀ ਆ ਕਿੱਲਾ ਇਹ ਵੀ ਆ ਜਾਪਦਾ, 3, 3.5 ਘੰਟਿਆਂ 'ਚ ਕਿੱਲਾ ਭਰ ਦਿੰਦੀ ਆ। ਲਓ ਜੀ, ਕਹੀ ਫੜ ਲਈਏ। ਚਲੋ ਜੀ, ਹੁਣ ਆਪਾਂ ਕਣਕ ਨੂੰ ਗੇੜਾ ਮਾਰ ਕੇ, ਆਹ ਦੂਰ ਤੱਕ ਸਾਰਾ ਈ ਆਪਣਾ ਪਲਾਟ ਹੀ ਆ। ਲਾਗੇ ਸੂਆ ਹੈ, ਇੱਧਰੋਂ ਆਓ ਉਧਰ, ਉਹ ਮੋਟਰ ਦੇਖਦੀ ਆ ਉਹ ਜਿਹੜੀ, ਉਹਦੀ ਗੁੱਠ ਤੱਕ ਆ। 9 ਕਿੱਲੇ ਥਾਂ ਹੈਗਾ ਇੱਥੇ। ਤੇ ਬਾਕੀ ਉਧਰ ਆ ਕੋਈ ਫੈਕਟਰੀ ਆ। ਹੋਰ ਜਾਨੇ ਅੱਗੇ। ਵੀ ਆ ਸਾਹ ਚੜ੍ਹੀ ਜਾਂਦਾ ਤੇ ਤੁਰਿਆਂ ਹੀ। ਵਿਹਲਾ ਜਦੋਂ ਬੰਦਾ ਸਿਆਲ ਚ ਨਾ ਸਰੀਰ ਦੀ ਡੰਡ ਲਹਿ ਜਾਂਦੀ ਅਸਲ ਚ। ਸਿਆਲ ਵਿਹਲੇ ਮੰਜੇ ਤੇ ਬਹਿਣਾ, ਰੋਟੀਆਂ ਖਾ ਲੈਣੀਆਂ ਗੋਭੀ ਵਾਲੀਆਂ ਈ, ਸਾਗ ਈ, ਮੂਲੀਆਂ ਈ, ਤੇ ਵਰਜਿਸ਼ ਕੁੜੀ ਆ ਵੀ ਹੁੰਦੀ ਨਹੀਂ, ਆਲਸ ਹੁੰਦਾ ਬੰਦੇ ਨੂੰ, ਬਹੁਤ ਔਖਾ ਕੰਮ ਹੈ। ਇੱਥੋਂ ਕਾ ਟੁੱਟਾ ਥੋੜ੍ਹਾ ਜਿਹਾ ਤੇ ਟੱਪਾ ਕੁ ਰੱਖ ਹੀ ਦਈਏ। ਚੱਲ, ਉੱਧਰ ਨੂੰ ਲੰਘਾ।
ਆਹ ਵੀ ਟੁੱਟਾ ਈ ਲੈ। ਚੰਗੀ ਵਾਹੀ ਸਾਡੀ। ਚਲੋ ਜੀ, ਹੁਣ ਅੱਗੇ ਭਰ ਈ ਜਾਣਾ ਕਿੱਲਾ। ਗੱਲ ਕੀ ਆ ਕਿ ਬਾਤ ਕੀ ਆ। ਹੁਣ ਭਰ ਗਿਆ, ਅੱਗੋਂ ਤਾਂ ਹੀ ਵੇਖ ਲਈਏ। ਆ ਕਿੱਧਰ ਚਲ ਗਿਆ? ਇੱਥੇ ਠੀਕ ਆ, ਬਹਿ ਗਿਆ। ਕਹੀ ਲਿਆਉਣਾ ਏ। ਕਿੰਨਾ ਕੁ ਟੁੱਟਾ ਏ? ਨਹੀਂ ਭਰਨਾ, ਰਹਿ ਗਿਆ ਈ ਸਾਲਾ। ਘੰਟਾ ਬੱਤੀ ਹੈਗੀ ਉਸ ਤਰ੍ਹਾਂ, ਭਰ ਜੇ ਤੇ ਭਰ ਹੀ ਜਾਏ, ਕੋਈ ਵੱਡੀ ਗੱਲ ਨਹੀਂ। ਟੁੱਟਾ। ਚਲੋ ਜੀ, ਠੀਕ ਹੈ, ਬਾਅਦ ਚ ਵਿਖਾਉਣੇ ਆ ਤੁਹਾਨੂੰ। ਵੱਟ ਬੜੀ ਗੰਦੀ, ਡਿੱਗ ਨਾ ਪਈਏ।